ਅਸੀਂ ਖੜ੍ਹੇ ਹਾਂ ਜੀ ਕਬਰਿਸਤਾਨ ਦੇ ਵਿੱਚ। ਅੱਜ ਸਾਡੇ supneya da ghar ਦੇ ਪਰਿਵਾਰ ਦੇ ਮੈਂਬਰ ਮੁਹੰਮਦ ਕਿਆਮ ਖਾਨ ਨੂੰ ਸਪੁਰਦੇ ਖਾਕ ਕਰਨ ਲਈ ਇੱਥੇ ਪਹੁੰਚੇ ਸੀ।
الله أكبر، الله أكبر،
छाड़ो मत, मारना तो मार लो आके।
मारना क्यों यार? तू तू तेरे को हम ठीक करने के लिए आए, इलाज लूज कराएंगे तेरा यार।
खाना खाना तो जाओ अपना काम करो। खाना खाना नहीं खाएंगे, खाइए क्या खाना के लिए?
खाना खा लिया है?
हाँ, खा लिया, जाओ।
अच्छा।
चाहिए तो नहीं कुछ और आपको?
जाओ भैया, हाथ जोड़ो तो आगे क्या परेशान कर रहे हो?
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਕਿਆਮ ਖਾਨ ਨੂੰ ਕਬਰਿਸਤਾਨ ਲੈ ਕੇ ਚੱਲੇ ਹਾਂ ਜੀ, ਜਿੱਥੇ ਬਾਪੂ ਨੂੰ ਦਫਨਾਇਆ ਜਾਊਗਾ।
الله أكبر، الله أكبر. السلام عليكم ورحمة الله، السلام عليكم ورحمة الله.
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜ੍ਹੇ ਹਾਂ ਜੀ ਕਬਰਿਸਤਾਨ ਦੇ ਵਿੱਚ, ਲੁਧਿਆਣੇ ਪੀ ਏ you university the back side 'ਤੇ। ਅੱਜ ਸਾਡੇ supneya da ghar ਦੇ ਪਰਿਵਾਰ ਦੇ ਮੈਂਬਰ ਮੁਹੰਮਦ ਕਿਆਮ ਖਾਨ
बस पाँव की जानी तो रहने दो,
ਨੂੰ ਸਪੁਰਦੇ ਖਾਕ ਕਰਨ ਲਈ ਇੱਥੇ ਪਹੁੰਚੇ ਸੀ।
इधर का रहने दो, चेहरा खुल जाएगा ना। इधर का रहने
ਨੌ ਪੰਜ ਵੀਹ ਸੌ ਚੌਵੀ ਨੂੰ ਇਹ ਬਜ਼ੁਰਗ ਸਾਨੂੰ ਜਲੰਧਰ ਤੋਂ ਮਿਲਿਆ ਸੀ। ਜਲੰਧਰ ਰੇਲਵੇ ਸਟੇਸ਼ਨ ਦੀ ਬੈਕ ਸਾਈਡ 'ਤੇ ਜਿੱਥੇ ਯਾਰਡ ਬਣਿਆ ਹੋਇਆ, ਉੱਥੇ ਇੱਕ ਟੁੱਟੇ ਜਿਹੇ ਗੰਦੇ ਜਿਹੇ ਕਮਰੇ ਦੇ ਵਿੱਚ ਪਿਆ ਸੀ।
थोड़ा सा कट जाएगा ना उसका चेहरा ऐसे कर दो।
ਅੱਖਾਂ ਤੋਂ ਅੰਨ੍ਹਾ, ਇੰਨੇ ਗੰਦੇ ਕੱਪੜੇ ਪਾਏ ਹੋਏ ਸੀ, ਜੇਬਾਂ ਦੇ ਵਿੱਚ ਇਹਨੇ ਆਪਣੇ ਪੋਟੀ ਭਰੀ ਹੋਈ ਸੀ, ਟੋਇਲਟ ਭਰੀ ਹੋਈ ਸੀ
ये आएगा इसके ऊपर।
हाँ जी, बड़ा ही थोड़ा आएगा।
ਤੇ ਉਹੀ ਕੱਢ ਕੇ ਖਾਈ ਜਾਂਦਾ ਸੀ। ਤੇ ਕੋਈ ਬ੍ਰੈਡ ਦੇ ਜਾਂਦਾ ਸੀ, ਕੋਈ ਕੁਛ ਦੇ ਜਾਂਦਾ ਸੀ। ਉੱਥੇ ਕੋਈ ਲੰਘਦੇ ਵੀ ਬਹੁਤ ਘੱਟ ਸੀ ਉੱਥੋਂ ਦੇ ਲੋਕ ਜਿੱਥੇ ਪਿਆ ਸੀ।
ये है जो होता है ये बढ़िया होता है, पत्ते जाते हैं टूट।
ਅੱਖਾਂ ਦੀ ਰੋਸ਼ਨੀ ਹੈ ਨਹੀਂ ਸੀ ਬਿਲਕੁਲ। ਬਾਪੂ ਨੂੰ ਜਾ ਕੇ ਉੱਥੋਂ ਲੈ ਕੇ ਆਏ ਸਾਡੇ ਟੀਮ ਦੇ ਮੈਂਬਰ ਦਮਨ ਹੁਣੀ, ਸਾਰੇ ਟੀਮ ਮੈਂਬਰਾਂ ਨੇ ਸਪੋਰਟ ਕੀਤੀ।
पूरा जी पूरा
ਦੱਸਣ ਵਾਲਾ ਵੀਰ ਅੰਮ੍ਰਿਤਪਾਲ ਸਿੰਘ ਜੀ ਨੇ ਸਾਨੂੰ ਉਸ ਟਾਈਮ ਜਾਣਕਾਰੀ ਦਿੱਤੀ ਸੀ ਵੀ ਇੱਥੇ ਇੱਕ ਅੱਖਾਂ ਤੋਂ ਅੰਨ੍ਹਾ ਬਜ਼ੁਰਗ ਪਿਆ ਬਹੁਤ ਬੁਰੀ ਹਾਲਤ ਦੇ ਵਿੱਚ। ਤੇ ਜਦੋਂ ਬਾਪੂ ਮੁਹੰਮਦ ਕਿਆਮ ਖਾਨ ਨੂੰ ਲੈ ਕੇ ਆਏ, ਅੱਖਾਂ ਦਾ ਟੈਸਟ ਕਰਾਇਆ, ਡਾਕਟਰ ਕਹਿੰਦੇ ਅੱਖਾਂ ਦਾ ਆਪਰੇਸ਼ਨ ਹੋ ਜਾਊਗਾ।
ਲਿਆ ਕਸੀ ਲਿਆ ਅਸੀਂ ਪਕੜਾ ਫਿਰ।
ਇਹਨਾਂ ਨੂੰ ਜਿਹੜੀ ਟੀ ਬੀ ਦੀ ਇੱਕ ਭਿਆਨਕ ਬਿਮਾਰੀ ਆ, ਪਹਿਲਾਂ ਉਹ ਜਿੰਨਾ ਚਿਰ ਇਨਫੈਕਸ਼ਨ ਨਹੀਂ ਠੀਕ ਹੁੰਦੀ ਉਨਾ ਟਾਈਮ ਆਪਰੇਸ਼ਨ ਨਹੀਂ ਹੋ ਸਕਦਾ। ਚਲੋ ਉਹਦਾ ਟ੍ਰੀਟਮੈਂਟ ਚੱਲ ਹੀ ਰਿਹਾ ਸੀ। ਛਾਤੀ ਅੰਦਰੋਂ ਬਿਲਕੁਲ ਖਤਮ ਹੋਈ ਪਈ ਸੀ ਇਹਨਾਂ ਦੀ ਟੀ ਬੀ ਦੇ ਕਰਕੇ। ਪਤਾ ਨਹੀਂ ਕਿੰਨੇ ਲੰਬੇ ਸਮੇਂ ਤੋਂ ਇਸ ਬਿਮਾਰੀ ਤੋਂ ਪੀੜਤ ਸੀ, ਜੇਰੇ ਇਲਾਜ ਸੀ। ਉਸ ਦਿਨ ਤੋਂ ਹੀ ਹਸਪਤਾਲ ਦੇ ਦਾਖਲ ਸੀਗੇ। ਛੇ ਮਹੀਨੇ ਤੇ ਇੱਕ ਦਿਨ ਦਾ ਸਮਾਂ, ਨੌ ਪੰਜ ਵੀਹ ਸੌ ਚੌਵੀ ਤੋਂ ਲੈ ਕੇ ਸੱਤ ਗਿਆਰਾਂ ਵੀਹ ਸੌ ਚੌਵੀ ਤੱਕ ਦਾ ਇਹ ਸਮਾਂ ਚੌਵੀ ਤੱਕ ਦਾ ਇਹ ਸਮਾਂ ਕਿਆਮ ਖਾਨ ਨੇ ਹਸਪੀਟਲ 'ਚ supneya da ghar ਕੱਢਿਆ। ਕੱਲ੍ਹ ਅਚਾਨਕ ਚੜ੍ਹਾਈ ਕਰ ਗਏ ਸੀਗੇ, ਢਿੱਲੇ ਸੀ ਕਈ ਦਿਨਾਂ ਤੋਂ, ਹੁਣ ਵੈਂਟੀਲੇਟਰ 'ਤੇ ਚੱਲ ਰਹੇ ਸੀ। ਧੰਨਵਾਦ ਆ ਇਹ ਸਾਡੇ ਵੀਰਾਂ ਦਾ, ਮੁਸਲਿਮ ਵੀਰ ਇੱਥੇ ਮਸਜਿਦ ਦੇ ਵਿੱਚ ਨੇ, ਸਾਡੇ ਅਸਮਾਨ ਜੀ ਜਿਹੜੇ ਸ਼ਾਹੀ ਇਮਾਮ ਨੇ ਲੁਧਿਆਣੇ ਤੋਂ,
जानता हूँ ना कोई बीच में।
ਉਹਨਾਂ ਨੇ ਜਦੋਂ ਵੀ ਅਸੀਂ ਕਦੇ ਕੋਈ ਸਾਡੇ ਕੋਲੇ ਕੋਈ ਮੁਸਲਿਮ ਵੀਰ ਬਜ਼ੁਰਗ ਦੀ ਡੈਥ ਹੁੰਦੀ ਆ ਤਾਂ ਉਹਨਾਂ ਦਾ ਜਿਹੜਾ ਕਬਰਸਤਾਨ ਦੇ ਵਿੱਚ ਆ ਕੇ ਦਫਨਾਉਣ ਦਾ ਕਾਰਜ ਆ, ਉਹ ਫੋਨ ਕਰੀਦਾ ਤੇ ਵੀਰ ਇੰਤਜ਼ਾਮ ਕਰ ਦਿੰਦੇ ਨੇ।
मेरा नाम मोहम्मद यूनुस,
ਮੁਹੰਮਦ ਯੂਨਸ ਜੀ ਨੇ ਅੱਜ ਇਹ ਸਾਰੀ ਜ਼ਿੰਮੇਵਾਰੀ ਚੁੱਕੀ। ਇਹਨਾਂ ਨੂੰ ਫੋਨ ਕੀਤਾ ਸੀ। ਪਿਛਲੀ ਵਾਰ ਵੀ ਖੁਸ਼ੀ ਸਾਡੀ ਧੀ ਦਾ ਬੱਚਾ ਛੋਟਾ ਜਿਹਾ ਪੂਰਾ ਹੋ ਗਿਆ ਸੀ, ਉਹ ਵੀ ਇੱਥੇ ਦਫਨਾਇਆ ਸੀ ਅਸੀਂ।
मैं केयर टेकर हूँ मैं।
ਤੇ ਇੱਥੇ ਕੇਅਰ ਟੇਕਰ ਨੇ ਜੀ ਇਹ ਕਬਰਿਸਤਾਨ ਦੇ ਵਿੱਚ ਮੁਹੰਮਦ ਯੂਨਸ ਜੀ। ਤੇ ਇਹਨਾਂ ਨੂੰ ਜਦੋਂ ਫੋਨ ਕੀਤਾ ਕੱਲ੍ਹ, ਇਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓ ਜਦੋਂ ਮਰਜ਼ੀ, ਅਸੀਂ ਕਬਰ ਪਟਾ ਕੇ ਰੱਖਾਂਗੇ। ਕਬਰ ਪਟਵਾ ਕੇ ਪਲਾਈ ਰੱਖ ਲੈ ਕੇ ਰੱਖੀ ਹੋਈ ਇਹਨਾਂ ਨੇ। ਤੇ ਹੁਣ ਬਜ਼ੁਰਗ ਮੁਹੰਮਦ ਕਿਆਮ ਖਾਨ ਨੂੰ, ਜਿਹਦਾ ਸਾਨੂੰ ਇਹ ਵੀ ਨਹੀਂ ਪਤਾ ਉਹ ਕੌਣ ਸੀ, ਕਿੱਥੋਂ ਸੀ, ਕਿਹੜੇ ਪਿੰਡ ਦਾ ਸੀ, ਮਾਂ ਪਿਓ ਕਿੱਥੇ ਨੇ,
मुफ्ती साहब मौजूद।
ਅੱਖਾਂ ਦੀ ਰੋਸ਼ਨੀ ਤੋਂ ਬਿਨਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਪਰ ਸਾਡਾ ਜਿੰਨਾ ਕੁ ਉਹਦੇ ਨਾਲ ਰਿਸ਼ਤਾ ਸੀ, ਇਹ ਛੇ ਮਹੀਨੇ ਤੇ ਇੱਕ ਦਿਨ ਦਾ ਸੀ, ਆਪਣੇ ਵੱਲੋਂ ਨਿਭਾਉਣ ਦਾ ਯਤਨ ਕੀਤਾ।
ऐसे बनाओ आप उधर
ਤੇ ਅਗਲਾ ਰਿਸ਼ਤਾ ਇੱਕ ਇਹਨਾਂ ਵੀਰਾਂ ਦਾ ਸੀ, ਜਿਹੜਾ ਇਹ ਵੀਰ ਆਪਣੇ ਮੁਸਲਿਮ ਭਰਾ ਦੀ ਇਸ ਕਬਰ ਤੇ ਮਿੱਟੀ ਪਾ ਰਹੇ ਨੇ।
आप पाँव तो ऐसे बना।
ਇਹਨਾਂ ਨੇ ਵੀ ਆਪਣਾ ਫਰਜ਼ ਨਿਭਾਇਆ। ਬਸ ਅਰਦਾਸ ਕਰਿਓ ਕਿਆਮ ਖਾਨ ਨੂੰ ਵੱਲਾ ਰਾਮ ਉਹ waheguru ਜੀ ਭਗਵਾਨ ਆਪਣੇ ਚਰਨਾਂ 'ਚ ਜਗ੍ਹਾ ਦੇਣ, ਜੰਨਤ ਨਸੀਬ ਹੋਵੇ ਇਹਨੂੰ। ਅੱਜ ਲੁਧਿਆਣੇ ਪੀ ਏ ਯੂ ਕਬਰਿਸਤਾਨ ਦੇ ਵਿੱਚ ਦਫਨਾਇਆ ਜਾ ਰਿਹਾ ਉਸ ਅਨਨੋਨ ਮੁਹੰਮਦ ਕਿਆਮ ਖਾਨ। waheguru ਜੀ ਕਾ ਖਾਲਸਾ, waheguru ਜੀ।